ਪਰ ਅਸੀਂ ਕਿੱਥੇ ਖੜ੍ਹੇ ਹਾਂ? ਸਾਡੀ ਮਾਨਸਿਕਤਾ ਬੜੀ ਛੋਟੀ ਹੋ ਗਈ ਏ। ਅਸੀਂ ਔਰਤਾਂ ਨੂੰ ਧਰਨਿਆਂ 'ਚ ਨਹੀਂ ਲੈ ਕੇ ਆਉਂਦੇ। ਭਲਾ ਕਿਉਂ ਨਹੀਂ ਲੈ ਕੇ ਆਉਂਦੇ? ਸਭ ਤੋਂ ਪਹਿਲ ਔਰਤਾਂ ਨੂੰ ਧਰਨਿਆਂ 'ਚ ਲੈ ਕੇ ਆਉਣਾ ਸਾਡੇ ਕਿਸਾਨ ਆਗੂ ਜਿਹੜੇ ਲੀਡਰ ਨੇ, ਉਹਨਾਂ ਨੂੰ ਕਰਨੀ ਚਾਹੀਦੀ ਏ। ਪਰ ਪਤਾ ਨਹੀਂ ਸਾਡੇ ਕਿਸਾਨ ਲੀਡਰਾਂ ਦੀ ਸੋਚ ਕਿੱਥੇ ਛੋਟੀ ਹੋ ਗਈ ਏ, ਉਹ ਆਪਦੀਆਂ ਔਰਤਾਂ ਨੂੰ ਧਰਨਿਆਂ 'ਚ ਨਹੀਂ ਲੈ ਕੇ ਆਉਂਦੇ। ਜਦੋਂ ਸਾਡੇ ਕਿਸਾਨ ਆਗੂ, ਸਾਡੇ ਸੀਨੀਅਰ ਆਗੂ ਹੀ ਆਪਦੀਆਂ ਔਰਤਾਂ ਨੂੰ ਧਰਨਿਆਂ 'ਚ ਨਹੀਂ ਲੈ ਕੇ ਆਉਣਗੇ, ਤਾਂ ਫਿਰ ਪਿੱਛੇ ਜੋ ਪਿੰਡਾਂ 'ਚ ਲੋਕ ਬੈਠੇ ਨੇ, ਉਹ ਕਿਵੇਂ ਲੈ ਕੇ ਆਉਣਗੇ? ਅਸੀਂ ਉਹਨਾਂ ਤੋਂ ਕੀ ਉਮੀਦ ਕਰਦੇ ਹਾਂ ਕਿ ਉਹ ਔਰਤਾਂ ਨੂੰ ਧਰਨਿਆਂ 'ਚ ਲੈ ਕੇ ਆਉਣਗੇ? ਮੈਂ ਹਮੇਸ਼ਾ ਹਰ ਪ੍ਰੋਗਰਾਮ 'ਚ, ਹਰ ਧਰਨੇ 'ਚ, ਹਰ ਰੈਲੀ 'ਚ, ਹਰ ਮੁਜ਼ਾਹਰੇ 'ਚ ਸ਼ਾਮਲ ਹੁੰਦੀ ਹਾਂ। ਅਕਸਰ ਕਈ ਆਗੂਆਂ ਤੋਂ ਮੈਨੂੰ ਇਹ ਵੀ ਸੁਣਨ ਨੂੰ ਮਿਲਦਾ ਏ ਕਿ ਔਰਤ ਇਕੱਲੀ ਧਰਨੇ 'ਚ ਆਉਂਦੀ ਏ। ਵੀਰ ਮੇਰਿਓ, ਮੈਂ ਅੱਜ ਇੱਕ ਗੱਲ ਕਹਿ ਦਿਆਂ, ਵੇਖਣ ਵਾਲਿਆਂ ਨੂੰ ਲੱਗ ਸਕਦਾ ਮੈਂ ਇਕੱਲੀ ਧਰਨੇ 'ਚ ਆਉਂਦੀ ਹਾਂ। ਮੈਂ ਬਿਲਕੁਲ ਇਕੱਲੀ ਧਰਨੇ 'ਚ ਨਹੀਂ ਆਉਂਦੀ। ਆ ਇੰਨੇ ਸਾਰੇ ਵੀਰ ਮੇਰੇ ਨਾਲ ਹੁੰਦੇ ਨੇ। ਜਦੋਂ ਤੱਕ ਇਹ ਵੀਰ ਮੇਰੇ ਨਾਲ ਹੁੰਦੇ ਨੇ, ਮੈਂ ਕਦੀ ਵੀ ਇਕੱਲੀ ਨਹੀਂ ਆ। ਮਤ ਰੱਖਿਓ ਇਹ ਭੁਲੇਖਾ ਆਪਦੇ ਮਨ 'ਚ ਕਿ ਮੈਂ ਇਕੱਲੀ ਨਹੀਂ ਆ। ਮੈਂ ਇਕੱਲੀ ਨਹੀਂ ਆ, ਨਾ ਕੱਲ੍ਹ ਸੀ, ਨਾ ਅੱਜ ਹਾਂ, ਨਾ ਆਉਣ ਵਾਲੇ ਕੱਲ੍ਹ 'ਚ ਹੋਵਾਂਗੀ। ਜਦੋਂ ਤੱਕ ਮਾਈ ਭਾਗੋ, ਗਦਰੀ ਗੁਲਾਬ ਕੌਰ ਤੇ ਮੀਰਾ ਬਾਈ ਵਰਗੀਆਂ ਮਹਾਨ ਔਰਤਾਂ ਦਾ ਪਾਏ ਪੂਰਨਿਆਂ ਤੇ ਚੱਲਣ ਦਾ ਮੈਨੂੰ ਰਸਤਾ ਵਿਖਾਈ ਦਿੰਦਾ ਰਹੇਗਾ, ਮੈਂ ਉਦੋਂ ਤੱਕ ਲੜਦੀ ਰਵਾਂਗੀ ਤੇ ਲੜਦੀ ਰਵਾਂਗੀ, ਬੇਸ਼ੱਕ ਕੋਈ ਮੈਨੂੰ ਕੱਲੀ ਔਰਤ ਕਵੇ ਜਾਂ ਕੁਛ ਮਰਜ਼ੀ ਕਵੇ। ਤੇ ਮੈਂ ਅਪੀਲ ਕਰਦੀ ਹਾਂ ਕਿ ਜਦੋਂ ਤੱਕ ਅਸੀਂ ਸਾਰੇ ਇਹ ਚੀਜ਼ਾਂ ਦਿਮਾਗ 'ਚ ਨਹੀਂ, ਠੰਡੇ ਦਿਮਾਗ ਨਾਲ ਸੋਚਾਂਗੇ ਕਿ ਅਸੀਂ ਲੜਾਈਆਂ ਇਕੱਲਿਆਂ ਮਰਦਾਂ ਨੇ ਲੜਨੀਆਂ ਕਿ ਨਾਲ ਔਰਤਾਂ ਨੂੰ ਲੈ ਕੇ ਵੀ ਲੜਨੀਆਂ, ਤਾਂ ਉਦੋਂ ਤੱਕ ਅਸੀਂ ਲੜਾਈਆਂ ਨਹੀਂ ਜਿੱਤ ਸਕਦੇ, ਕਿਉਂਕਿ ਇਤਿਹਾਸ ਗਵਾਹ ਏ, ਔਰਤਾਂ ਤੋਂ ਬਿਨਾਂ, ਔਰਤਾਂ ਦੀ ਸਾਂਝ ਤੋਂ ਬਿਨਾਂ ਲੜਾਈਆਂ ਕਦੇ ਨਹੀਂ ਜਿੱਤੀਆਂ ਜਾਂਦੀਆਂ। ਮਜ਼ਦੂਰ ਤੋਂ ਲੈ ਕੇ, ਕਿਸਾਨੀ ਤੋਂ ਲੈ ਕੇ ਦੁਕਾਨਦਾਰਾਂ ਤੱਕ ਹਰ ਵਰਗ ਦਾ ਘਾਣ ਏ, ਕਿਉਂਕਿ ਜੇ ਸਾਡੇ ਹੱਥ ਪੈਸਾ ਹੀ ਨਹੀਂ ਹੋਏਗਾ ਤਾਂ ਅਸੀਂ ਦੁਕਾਨ ਤੇ ਜਾ ਕੇ ਖਰੀਦਾਂਗੇ ਕਿੱਥੋਂ? ਸੋ ਸਾਡੇ ਸਾਰਿਆਂ ਦਾ ਫਰਜ਼ ਬਣਦਾ ਏ ਕਿ ਹਰ ਵਰਗ ਨੂੰ, ਹਰ ਵਰਗ ਦੇ ਔਰਤ ਨੂੰ, ਮਰਦ ਨੂੰ ਧਰਨਿਆਂ 'ਚ ਸ਼ਾਮਲ ਹੋਣਾ ਚਾਹੀਦਾ ਹੈ। ਧਰਨਿਆਂ 'ਚ ਅਸੀਂ ਕਿਉਂ ਜਾਂਦੇ ਹਾਂ? ਅਸੀਂ ਧਰਨਿਆਂ 'ਚ ਆਪਣੇ ਹੱਕ ਲੈਣ ਲਈ ਜਾਂਦੇ ਹਾਂ, ਆਪਣੀ ਮੰਗਾਂ ਦੀ ਗੁਹਾਰ ਲਾਉਣ ਲਈ ਜਾਂਦੇ ਹਾਂ। ਜਦੋਂ ਅਸੀਂ ਧਰਨੇ 'ਚ ਜਾਂਦੇ ਹਾਂ ਤਾਂ ਅਸੀਂ ਸੱਥਰ ਵਿਛਾ ਕੇ ਧਰਤੀ 'ਤੇ ਬੈਠ ਜਾਂਦੇ ਹਾਂ। ਤਾਂ ਇਹਦਾ ਮਤਲਬ ਇਹ ਸਾਫ਼ ਹੁੰਦਾ ਹੈ ਕਿ ਜਦੋਂ ਕਿਸੇ ਘਰ 'ਚ ਮੌਤ ਹੁੰਦੀ ਹੈ ਤਾਂ ਸੱਥਰ ਵਿਛਾ ਕੇ ਜ਼ਮੀਨ 'ਤੇ ਬੈਠਿਆ ਜਾਂਦਾ ਹੈ। ਤਾਂ ਅਸੀਂ ਸਰਕਾਰਾਂ ਦਾ ਪਿੱਟ ਸਿਆਪਾ ਕਰਨ ਲਈ ਸੱਥਰ ਵਿਛਾ ਕੇ ਧਰਤੀ 'ਤੇ ਬੈਠਦੇ ਹਾਂ, ਪਰ ਬੋਲੀਆਂ ਤੇ ਗੂੰਗੀਆਂ ਸਰਕਾਰਾਂ ਨੂੰ ਸਾਡੇ ਕਿਸਾਨਾਂ ਦੀ, ਸਾਡੇ ਮਜ਼ਦੂਰਾਂ ਦੀ, ਕਿਸੇ ਦੀ ਵੀ ਆਵਾਜ਼ ਨਹੀਂ ਸੁਣਦੀ।
ਸੋ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ, ਹਰ ਵਾਰ ਮੈਂ ਸਟੇਜ ਤੋਂ ਇਹ ਗੱਲ ਬੋਲਦੀ ਹੁੰਨੀ ਆ ਕਿ ਵੀਰ ਮੇਰਿਓ, ਜੇਕਰ ਇਹ ਲੜਾਈ ਅਸਾਂ ਨੇ ਸ਼ੁਰੂ ਕੀਤੀ ਹੈ ਤਾਂ ਇਹ ਲੜਾਈ ਇਕੱਲੇ ਮਰਦ ਵੀਰਾਂ ਦੀ ਨਹੀਂ ਹੈ, ਇਹ ਲੜਾਈ ਔਰਤਾਂ ਦੀ ਵੀ ਹੈ। ਸਾਨੂੰ ਔਰਤਾਂ ਨੂੰ ਵੀ ਧਰਨਿਆਂ 'ਚ ਸ਼ਾਮਲ ਹੋਣਾ ਚਾਹੀਦਾ ਹੈ। ਪਰ ਸਾਡੀ ਮਾਨਸਿਕਤਾ ਕਿੱਥੇ ਰੁਕੀ ਹੋਈ ਹੈ? ਸਾਡੀ ਮਾਨਸਿਕਤਾ ਕਿੱਥੇ ਖੜੋਤੀ ਹੈ? ਜੇਕਰ ਅਸੀਂ ਪਿੱਛੇ ਇਤਿਹਾਸ 'ਚ ਨਜ਼ਰ ਮਾਰੀਏ ਤਾਂ ਬਹੁਤ ਸਾਰੀਆਂ ਮਹਾਨ ਔਰਤਾਂ ਨੇ ਸਾਡੇ ਪੰਜਾਬ ਲਈ, ਸਾਡੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਸੀ। ਨਛੱਤਰ ਸਿੰਘ ਗਿੱਲ ਦੀ ਇੱਕ ਕਿਤਾਬ ਹੈ ਵਿਸਰੀਆਂ ਵੀਰਾਂਗਣਾ, ਜੇਕਰ ਅਸੀਂ ਉਹਨੂੰ ਪੜ੍ਹ ਲਈਏ ਤਾਂ ਸਾਨੂੰ ਇਤਿਹਾਸ ਦਾ ਬਹੁਤ ਚਾਨਣ ਹੁੰਦਾ ਹੈ। ਮੈਂ ਲਾਸਟ ਤੇ ਇੱਕ ਗੱਲ ਹੀ ਕਹਿ ਕੇ ਆਪਦੀ ਜਗ੍ਹਾ ਵਾਪਸ ਲਵਾਂਗੀ। ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਸਿਦਕ ਸਾਡੇ ਨੇ ਕਦੇ ਮਰਨਾ ਨਹੀਂ। ਆਉਣ ਵਾਲਾ ਕੱਲ੍ਹ ਹੈ ਸਾਡਾ ਦੋਸਤੋ, ਰਾਜੀਨਾਮਾ ਵਕਤ ਨਾਲ ਕਦੇ ਕਰਨਾ ਨਹੀਂ। ਜੈ ਜਨਤਾ, ਜੈ ਸੰਘਰਸ਼, ਜੈ।